ਕਹਿ ਬੈਸੋ ਕਹਿ ਰਹੀਐ ਬਾਲੇ, ਕਹਿ ਆਵੋ ਕਹਿ ਜਾਹੋ, ਨਾਨਕ ਬੋਲੇ ਸੁਣ ਬੈਰਾਗੀ, ਕਿਆ ਤੁਮਾਰਾ ਰਾਹੋ। ਚਰਪਟ ਜੋਗੀ ਸਵਾਲ ਕਰਦਾ ਹੈ ਕਿ ਹੇ ਬਾਲੇ, ਭਾਵ Guru ਨਾਨਕ ਸਾਹਿਬ ਜੀ ਨੂੰ ਜੋਗੀ ਪੁੱਛਦੇ ਹਨ ਕਿ ਤੁਸੀਂ ਇੰਨੇ ਸ਼ਾਂਤ ਚਿੱਤ ਕਿਸ ਦੇ ਆਸਰੇ ਹੋ? ਤੁਹਾਡਾ ਟਿਕਾਣਾ ਕਿਹੜਾ ਹੈ? ਕਿੱਥੋਂ ਆਏ ਹੋ? ਕਿੱਥੇ ਜਾਓਗੇ ਅਤੇ ਤੁਹਾਡਾ ਮਤ ਕੀ ਹੈ? ਤਾਂ Guru ਸਾਹਿਬ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਫਰਮਾਉਂਦੇ ਹਨ ਕਿ ਘਟ ਘਟ ਬੈਸ ਨਿਰੰਤਰ ਰਹੀਐ, ਚਾਲਹਿ ਸਤਿਗੁਰ ਪਾਏ, ਸਹਜੇ ਆਏ ਹੁਕਮ ਸਦਾਏ, ਨਾਨਕ ਸਦਾ ਰਜਾਏ। ਪਹਿਲਾ ਸਵਾਲ ਕਿ ਸ਼ਾਂਤ ਚਿੱਤ ਕਿੰਜ ਰਹੀਦਾ ਹੈ, ਇਸ ਦਾ ਜਵਾਬ Guru ਸਾਹਿਬ ਦਿੰਦੇ ਹਨ ਕਿ ਹੇ ਚਰਪਟ, ਸਰਬ ਵਿਆਪਕ ਪ੍ਰਭੂ ਦੀ ਯਾਦ ਵਿੱਚ ਜੁੜ ਕੇ ਸਦਾ ਸ਼ਾਂਤ ਚਿੱਤ ਰਹੀਦਾ ਹੈ। ਉਸ ਤੋਂ ਅਗਲਾ ਸਵਾਲ ਸੀ ਕਿ ਤੁਹਾਡਾ ਟਿਕਾਣਾ ਕੀ ਹੈ, ਤਾਂ ਇਸ ਦਾ ਜਵਾਬ ਹੈ ਕਿ ਉਸ ਦੀ ਯਾਦ ਹੀ, ਰੱਬ ਦੀ ਯਾਦ ਹੀ ਅਸਲ ਟਿਕਾਣਾ ਹੈ। ਉਸ ਤੋਂ ਅਗਲਾ ਸਵਾਲ ਹੀ ਕਿ ਤੁਹਾਡਾ ਮਤ ਕੀ ਹੈ, ਤਾਂ ਜਵਾਬ ਕਿ ਸਤਿਗੁਰੂ ਦੀ ਰਜ਼ਾ 'ਚ ਚੱਲਣਾ ਹੀ ਸਾਡਾ ਮਤ ਹੈ। ਕਿੱਥੋਂ ਆਏ ਹੋ? ਸਹਿਜੇ ਆਏ, ਸਹਿਜ ਸੁਭਾਏ, ਉਸ ਦੇ ਹੁਕਮ 'ਚ ਆਏ ਹਾਂ। ਕਿੱਥੇ ਜਾਣਾ ਹੈ? ਉਸ ਦੇ ਹੁਕਮ 'ਚ ਹੀ ਜਾਣਾ ਹੈ। ਹੁਕਮ ਵਿੱਚ ਵਿਚਰ ਵੀ ਰਹੇ ਹਾਂ ਅਤੇ ਸਦਾ ਉਸ ਦੀ ਰਜ਼ਾ ਵਿੱਚ ਹੀ ਰਹਿੰਦੇ ਹਾਂ। ਇਸ ਤੋਂ ਬਾਅਦ ਸਿੱਧ ਫਿਰ ਸਵਾਲ ਕਰਦੇ ਹਨ ਕਿ ਦੁਨੀਆ ਸਾਗਰ ਦੁੱਤਰ ਕਹੀਐ, ਕਿਉ ਕਰ ਪਾਈਐ ਪਾਰੋ, ਚਰਪਟ ਬੋਲੇ ਔਧੋ ਨਾਨਕ ਦੇਹ ਸੱਚਾ ਵਿਚਾਰੋ। ਅਗਲਾ ਸਵਾਲ ਕਿ ਸੰਸਾਰ ਇੱਕ ਸਮੁੰਦਰ ਵਰਗਾ ਹੈ, ਇਸ ਵਿੱਚੋਂ ਪਾਰ ਲੰਘਣਾ ਬੜਾ ਔਖਾ ਹੈ। ਤੁਹਾਡੇ ਮਤ ਅਨੁਸਾਰ ਇਸ ਤੋਂ ਪਾਰ ਲੰਘਣ ਦਾ ਕੀ ਤਰੀਕਾ ਹੈ? ਹੇ ਵਿਰਕਤ ਨਾਨਕ, ਸਾਨੂੰ ਸੱਚਾ ਵਿਚਾਰ ਦੱਸੋ। Guru ਸਾਹਿਬ ਜਵਾਬ ਦਿੰਦੇ ਹਨ ਕਿ ਜੈਸੇ ਜਲ ਮਹਿ ਕਮਲ ਨਿਰਾਲਮ, ਮੁਰਗਾਈ ਨਹਿ ਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਭਾਵ ਜਿਵੇਂ ਪਾਣੀ ਵਿੱਚ ਉੱਗਿਆ ਹੋਇਆ ਕੌਲ ਫੁੱਲ ਪਾਣੀ ਨਾਲੋਂ ਨਿਰਾਲਾ ਰਹਿੰਦਾ ਹੈ, ਜਿਵੇਂ ਨਦੀ ਵਿੱਚ ਤਰਦੀ ਮੁਰਗਾਈ ਆਪਣੇ ਖੰਭ ਪਾਣੀ 'ਚ ਨਹੀਂ ਭਿੱਜਣ ਦਿੰਦੀ, ਇਸੇ ਤਰ੍ਹਾਂ Guru ਦੇ ਸ਼ਬਦ ਵਿੱਚ ਸੁਰਤ ਜੋੜ ਕੇ ਨਾਮ ਜਪਿਆਂ ਸੰਸਾਰ 'ਚ ਰਹਿੰਦੇ ਹੋਇਆਂ ਮਾਇਆ ਦੇ ਮੋਹ ਤੋਂ ਨਿਰਲੇਪ ਰਹੀਦਾ ਹੈ, ਇਸ ਸੰਸਾਰ ਸਮੁੰਦਰ ਤੋਂ ਇੰਜ ਤਰ ਸਕੀਦਾ ਹੈ। ਅਗਲਾ ਸਵਾਲ ਸਿੱਧ ਕਰਦੇ ਹਨ ਕਿ ਰੋਸ ਨ ਕੀਜੈ ਉੱਤਰ ਦੀਜੈ, ਕਿਉ ਪਾਈਐ ਗੁਰ ਦੁਆਰੋ। ਭਾਵ ਤੁਸੀਂ ਕਹਿੰਦੇ ਹੋ ਕਿ Guru ਦੇ ਸ਼ਬਦ ਨਾਲ ਪਾਰ ਹੋਈਦਾ, ਪਰ ਤੁਸਾਂ ਗੁੱਸਾ ਨਾ ਕਰਨਾ, ਉੱਤਰ ਦੇਣਾ ਕਿ ਕਿਵੇਂ ਪਤਾ ਲੱਗੇ ਕਿ Guru ਦਾ ਦਰ ਪ੍ਰਾਪਤ ਹੋ ਗਿਆ। ਤਾਂ Guru ਸਾਹਿਬ ਜਵਾਬ ਦਿੰਦੇ ਹਨ ਕਿ ਇਹ ਮਨ ਚਲਤੋਂ ਸੱਚ ਘਰ ਬੈਸੈ, ਨਾਨਕ ਨਾਮ ਆਧਾਰੋ। ਭਾਵ ਜਦ ਸੱਚਮੁੱਚ Guru ਦਾ ਦਰ ਪ੍ਰਾਪਤ ਹੋ ਜਾਂਦਾ ਹੈ ਤਾਂ ਇਸ ਦੀ ਨਿਸ਼ਾਨੀ ਇਹ ਹੈ ਕਿ Guru ਦਾ ਦਰ ਪ੍ਰਾਪਤ ਹੁੰਦਿਆਂ ਹੀ ਚੰਚਲ ਮਨ ਟਿਕ ਜਾਂਦਾ ਹੈ, ਇਹ ਮਨ ਸੁਧਰ ਜਾਂਦਾ ਹੈ, ਇਹ ਰੱਬ ਦੀ ਯਾਦ ਵਿੱਚ ਜੁੜਿਆ ਰਹਿੰਦਾ ਹੈ ਅਤੇ ਨਾਮ ਹੀ ਜ਼ਿੰਦਗੀ ਦਾ ਆਸਰਾ ਹੋ ਜਾਂਦਾ ਹੈ। ਇੰਜ ਪਤਾ ਲੱਗ ਜਾਂਦਾ ਹੈ ਕਿ Guru ਦਾ ਦਰ ਪ੍ਰਾਪਤ ਹੋ ਗਿਆ ਹੈ। ਅਗਲਾ ਸਵਾਲ, ਕਵਨ ਸ ਗੁਪਤਾ ਕਵਨ ਸ ਮੁਕਤਾ।
ਭਾਵ ਉਹ ਕੌਣ ਹੈ ਜੋ ਗੁਪਤ ਹੈ, ਜੋ ਸਾਰੇ ਸੰਸਾਰ ਅੰਦਰ ਲੁਕਿਆ ਹੋਇਆ ਹੈ, ਅਤੇ ਉਹ ਕੌਣ ਹੈ ਜੋ ਮੁਕਤਾ ਹੈ, ਭਾਵ ਜੋ ਬੰਧਨਾਂ ਤੋਂ ਮੁਕਤ ਹੈ। Guru ਸਾਹਿਬ ਜਵਾਬ ਦਿੰਦੇ ਹਨ ਕਿ ਘਟ ਘਟ ਗੁਪਤਾ ਗੁਰਮੁਖ ਮੁਕਤਾ। ਭਾਵ ਇਸ ਸਾਰੇ ਸੰਸਾਰ ਅੰਦਰ ਘਟ ਘਟ ਅੰਦਰ ਇੱਕ ਅਕਾਲ ਪੁਰਖ ਹੀ ਲੁਕਿਆ ਹੋਇਆ ਹੈ ਅਤੇ Guru ਦੇ ਦੱਸੇ ਰਾਹ ਤੇ ਤੁਰਨ ਵਾਲਾ ਮਨੁੱਖ ਹੀ ਮਾਇਆ ਦੇ ਬੰਧਨਾਂ ਤੋਂ ਮੁਕਤ ਹੈ, ਉਹ ਮੁਕਤਾ ਹੈ। ਸੋ ਅਕਾਲ ਪੁਰਖ ਗੁਪਤਾ ਹੈ ਅਤੇ ਗੁਰਮੁਖ ਮੁਕਤਾ ਹੈ। ਅਗਲਾ ਸਵਾਲ, ਕਵਣ ਸੋ ਅੰਤਰ ਬਾਹਰ ਜੁਗਤਾ, ਉਹ ਕੌਣ ਹੈ ਜੋ ਅੰਦਰੋਂ ਤੇ ਬਾਹਰੋਂ ਜੁੜਿਆ ਹੋਇਆ ਹੈ? ਇਸ ਦਾ ਜਵਾਬ Guru ਸਾਹਿਬ ਦਿੰਦੇ ਹਨ ਕਿ ਅੰਤਰ ਬਾਹਰ ਸ਼ਬਦ ਸੋ ਜੁਗਤਾ। ਭਾਵ ਕਹਿਣ ਨੂੰ ਤਾਂ ਬਹੁਤ ਹਨ ਜੋ ਕਹਿੰਦੇ ਹਨ ਕਿ ਅਸੀਂ ਜੁੜੇ ਹੋਏ ਹਾਂ, ਪਰ ਅੰਦਰੋਂ ਬਾਹਰੋਂ ਭਾਵ ਤਨ ਮਨ ਕਰਕੇ ਅਸਲ 'ਚ ਉਹੀ ਜੁੜਿਆ ਹੋਇਆ ਹੈ ਜੋ ਸ਼ਬਦ ਵਿੱਚ ਜੁੜਦਾ ਹੈ, ਜੋ ਸ਼ਬਦ ਨੂੰ ਜੀਵਨ ਦਾ ਆਧਾਰ ਬਣਾਉਂਦਾ ਹੈ। ਇਸ ਤੋਂ ਬਾਅਦ ਸਿੱਧ ਪੁੱਛਦੇ ਹਨ ਕਿ ਕਵਣ ਸੋ ਆਵੈ ਕਵਣ ਸੋ ਜਾਏ, ਭਾਵ ਉਹ ਕੌਣ ਹੈ ਜੋ ਜੰਮਦਾ ਹੈ ਅਤੇ ਉਹ ਕੌਣ ਹੈ ਜੋ ਮਰਦਾ ਹੈ? Guru ਪਿਆਰੇ, ਆਉਂਦੇ ਜਾਂਦੇ ਤਾਂ ਸਾਰੇ ਹੀ ਹਨ, ਪਰ ਇੱਥੇ ਜੋ ਸਵਾਲ ਜਵਾਬ ਹੋ ਰਹੇ ਹਨ ਉਹ ਮਨ ਦੇ ਤਲ ਤੇ ਹਨ ਕਿ ਉਹ ਕਿਹੜਾ ਹੈ ਜੋ ਰੋਜ਼ ਜੰਮਦਾ ਮਰਦਾ ਹੈ। ਤਾਂ Guru ਸਾਹਿਬ ਜਵਾਬ ਦਿੰਦੇ ਹਨ ਕਿ ਮਨਮੁਖ ਬਿਨਸੈ ਆਵੈ ਜਾਏ। ਜਵਾਬ ਆਇਆ ਕਿ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਹੀ, ਮਨਮੁਖ ਹੀ ਰੋਜ਼ ਜੰਮਦਾ ਮਰਦਾ ਰਹਿੰਦਾ ਹੈ, ਜੂਨਾਂ ਬਦਲਦਾ ਰਹਿੰਦਾ ਹੈ। ਸੋ ਆਉਂਦਾ ਜਾਂਦਾ ਸਿਰਫ ਮਨਮੁਖ ਹੈ। ਸਿੱਧ ਸਭਾ ਫਿਰ ਪੁੱਛਦੀ ਹੈ ਕਿ ਨਾਨਕ ਦੱਸੋ ਕਿ ਕਿਉਂ ਕਰ ਬਾਧਾ ਸਰਪਨ ਖਾਧਾ, ਦੱਸੋ ਜੀਵ ਕਿਸ ਤਰ੍ਹਾਂ ਮੋਹ ਵਿੱਚ ਬੰਨਿਆ ਗਿਆ ਅਤੇ ਕਿਸ ਤਰ੍ਹਾਂ ਇਸ ਨੂੰ ਮਾਇਆ ਸੱਪਣੀ ਨੇ ਖਾ ਲਿਆ। Guru ਸਾਹਿਬ ਇਸ ਸਵਾਲ ਦਾ ਜਵਾਬ ਦਿੰਦੇ ਹੋਏ ਫਰਮਾਉਂਦੇ ਹਨ ਕਿ ਦੁਰਮਤ ਬਾਧਾ ਸਰਪਨ ਖਾਧਾ, ਦੁਰਮਤ ਨੇ ਭਾਵ ਖੋਟੀ ਮੱਤ ਨੇ ਜੀਵ ਨੂੰ ਬੰਨ ਲਿਆ ਹੈ, ਜਿਸ ਕਾਰਨ ਸੱਪਣੀ ਮਾਇਆ ਇਸ ਨੂੰ ਖਾਈ ਜਾ ਰਹੀ ਹੈ। ਇਸ ਤੋਂ ਬਾਅਦ ਸਿੱਧ ਪੁੱਛਦੇ ਹਨ ਕਿ ਕਿਉਂ ਕਰ ਖੋਇਆ ਕਿਉਂ ਕਰ ਲਾਧਾ, ਇਹ ਦੱਸੋ ਕਿ ਮਨੁੱਖ ਨੇ ਇਹ ਅਮੁੱਲਾ ਜਨਮ ਕਿਉਂ ਖੋ ਲਿਆ ਹੈ, ਭਾਵ ਗਵਾ ਲਿਆ ਹੈ, ਤੇ ਕਿਸ ਨੇ ਪਰਤ ਕੇ ਕਿਵੇਂ ਇਸ ਜਨਮ ਨੂੰ ਫਿਰ ਦੁਬਾਰਾ ਪ੍ਰਾਪਤ ਕਰ ਲਿਆ ਹੈ। Guru ਸਾਹਿਬ ਇਸ ਸਵਾਲ ਦਾ ਜਵਾਬ ਦਿੰਦੇ ਹਨ ਕਿ ਮਨਮੁਖ ਖੋਇਆ ਗੁਰਮੁਖ ਲਾਧਾ, ਭਾਵੇਂ ਜਨਮ ਮਨਮੁਖ ਨੇ ਗਵਾ ਲਿਆ ਹੈ ਤੇ ਗੁਰਮੁਖ ਨੇ ਪਾ ਲਿਆ। ਭਾਵ ਮਨ ਦੇ ਪਿੱਛੇ ਲੱਗਣ ਵਾਲੇ ਮਨਮੁਖ ਨੇ ਜੀਵਨ ਦਾ ਲਾਹਾ ਗਵਾ ਲਿਆ ਅਤੇ Guru ਦੇ ਹੁਕਮ ਵਿੱਚ ਤੁਰਨ ਵਾਲੇ ਨੇ ਅਮੋਲਕ ਜਨਮ ਨੂੰ ਖੱਟ ਲਿਆ। ਸੋ ਜੋ Guru ਦੇ ਹੁਕਮ ਚ ਆ ਜਾਵੇ ਉਹ ਪਰਤ ਕੇ ਜੀਵਨ ਦਾ ਲਾਹਾ ਖੱਟ ਲੈਂਦਾ ਹੈ। ਕਿਉਂ ਕਰ ਨਿਰਮਲ ਕਿਉਂ ਕਰ ਅੰਧਿਆਰਾ। ਸਿੱਧ ਜੋਗੀ ਪੁੱਛਦੇ ਹਨ ਕਿ ਜੀਵ ਕਿਵੇਂ ਹਨੇਰੇ ਭਾਵ ਅਗਿਆਨਤਾ ਅੰਦਰ ਹੈ ਅਤੇ ਕਿਸ ਤਰ੍ਹਾਂ ਇਹ ਨਿਰਮਲ ਹੋ ਸਕਦਾ ਹੈ। Guru ਸਾਹਿਬ ਜਵਾਬ ਦਿੰਦੇ ਹਨ ਕਿ ਸਤਿਗੁਰ ਮਿਲੈ ਅੰਧੇਰਾ ਜਾਏ, ਭਾਵ ਹਨੇਰਾ ਹੈ ਅਗਿਆਨਤਾ ਦਾ। ਸੋ ਜੀਵ ਅਗਿਆਨਤਾ ਦੇ ਹਨੇਰੇ 'ਚ ਹੈ, ਪਰ ਜਦ ਸਤਿਗੁਰੂ ਮਿਲ ਪਏ ਤਾਂ ਅਗਿਆਨਤਾ ਦਾ ਹਨੇਰਾ ਦੂਰ ਹੋ ਜਾਂਦਾ ਹੈ, ਫਿਰ ਮਨ 'ਚ ਪ੍ਰਕਾਸ਼ ਹੋ ਜਾਂਦਾ ਹੈ ਅਤੇ ਮਨ ਨਿਰਮਲ ਹੋ ਜਾਂਦਾ ਹੈ। ਇੰਜ ਅਗਿਆਨਤਾ ਦਾ ਹਨੇਰਾ ਦੂਰ ਹੁੰਦਾ ਹੈ। ਅਗਲਾ ਸਵਾਲ ਕਿ ਤੁਸੀਂ ਸਾਨੂੰ ਕਹਿੰਦੇ ਹੋ ਕਿ ਤੁਸੀਂ ਜੋਗੀ ਘਰ-ਬਾਰ ਛੱਡ ਕੇ ਬੈਠੇ ਹੋ, ਤੁਸੀਂ ਦੱਸੋ ਕਿ ਤੁਸੀਂ ਕਿਸ ਖੁਸ਼ੀ 'ਚ ਘਰ-ਬਾਰ ਛੱਡਿਆ, ਕਿਸ ਕਾਰਨ ਗ੍ਰਹਿ ਤਜਿਓ ਉਦਾਸੀ, ਕਿਸ ਕਾਰਨ ਇਹ ਭੇਖ ਨਿਵਾਸੀ। ਭਾਵ ਤੁਸਾਂ ਕਿਉਂ ਘਰ ਛੱਡਿਆ ਸੀ, ਕਿਉਂ ਉਦਾਸੀ ਬਣੇ ਸੀ, ਕਿਉਂ ਇਹ ਉਦਾਸੀ ਭੇਖ ਧਾਰਿਆ ਸੀ? ਤਾਂ Guru ਸਾਹਿਬ ਨੇ ਫਰਮਾਇਆ ਕਿ ਗੁਰਮੁਖ ਖੋਜਤ ਭਏ ਉਦਾਸੀ, ਦਰਸ਼ਨ ਕੈ ਤਾਈ ਭੇਖ ਨਿਵਾਸੀ। Guru ਸਾਹਿਬ ਨੇ ਫਰਮਾਇਆ ਕਿ ਅਸੀਂ ਗੁਰਮੁਖਾਂ ਨੂੰ ਲੱਭਣ ਵਾਸਤੇ ਉਦਾਸੀ ਬਣੇ ਸਾਂ, ਅਸਾਂ ਗੁਰਮੁਖਾਂ ਦੇ ਦਰਸ਼ਨ ਲਈ ਉਦਾਸੀ ਭੇਖ ਧਾਰਿਆ ਸੀ। ਸੋ ਸਾਡਾ ਘਰ ਛੱਡਣ ਦਾ ਮਕਸਦ ਸੀ ਗੁਰਮੁਖਾਂ ਦੀ ਭਾਲ ਕਰਨਾ ਅਤੇ ਹੁਣ ਜਦ ਉਦਾਸੀਆਂ ਪੂਰੀਆਂ ਹੋ ਗਈਆਂ ਹਨ, ਅਸਾਂ ਉਦਾਸੀ ਵਾਲਾ ਬਾਣਾ ਲਾਹ ਦਿੱਤਾ ਹੈ। ਕਹਿਣ ਤੋਂ ਭਾਵ ਕਿ ਭੇਖ ਧਾਰਨ ਕਰਨਾ ਮੁੱਖ ਮੰਤਵ ਨਹੀਂ ਸੀ, ਗੁਰਮੁਖਾਂ ਨੂੰ ਭਾਲਣਾ ਉਦਾਸੀ ਦਾ ਮੁੱਖ ਮੰਤਵ ਸੀ। ਅਗਲਾ ਸਵਾਲ, ਕਿਸ ਵਖਰ ਕੇ ਤੁਮ ਵਣਜਾਰੇ, ਭਾਵ ਤੁਸੀਂ ਕਿਸ ਸੌਦੇ ਦੇ ਵਪਾਰੀ ਹੋ, ਤੁਹਾਡੇ ਕੋਲ ਐਸਾ ਕੀ ਹੈ ਜਿਸ ਦਾ ਵਣਜ ਕਰਦੇ ਹੋ, ਵਪਾਰ ਕਰਦੇ ਹੋ? Guru ਸਾਹਿਬ ਫਰਮਾਉਂਦੇ ਹਨ ਕਿ ਸਾਚ ਵਖਰ ਕੇ ਹਮ ਵਣਜਾਰੇ, ਅਸੀਂ ਸੱਚੇ ਸੌਦੇ ਦੇ, ਭਾਵ ਅਸੀਂ ਸੱਚੇ ਪ੍ਰਭੂ ਦੇ ਨਾਮ ਸੌਦੇ ਦੇ ਵਪਾਰੀ ਹਾਂ। ਇਸ ਤੋਂ ਅਗਲਾ ਸਵਾਲ, ਕਿਉਂ ਕਰ ਸਾਥ ਲੰਘਾਵੋ ਪਾਰੇ, ਭਾਵ ਜੋ ਤੁਹਾਡੇ ਨਾਲ ਚੱਲ ਰਹੇ ਹਨ, ਸਾਥੀ ਹਨ, ਉਹਨਾਂ ਨੂੰ ਸੰਸਾਰ ਸਾਗਰ ਤੋਂ ਪਾਰ ਲੰਘਣ ਲਈ ਤੁਸੀਂ ਕਿਹੜਾ ਰਾਹ ਦੱਸਿਆ? ਤਾਂ Guru ਸਾਹਿਬ ਨੇ ਜਵਾਬ ਦਿੱਤਾ ਕਿ ਨਾਨਕ ਗੁਰਮੁਖ ਉਤਰਸ ਪਾਰੇ। ਹੇ ਨਾਨਕ, ਜੋ ਮਨੁੱਖ Guru ਦੇ ਦੱਸੇ ਰਾਹ ਤੇ ਤੁਰਦਾ ਹੈ, ਜੋ Guru ਦੇ ਸ਼ਬਦ ਦੇ ਰਾਹ ਤੇ ਚੱਲਦਾ ਹੈ, ਉਹ ਇਸ ਦੁੱਤਰ ਸਾਗਰ ਤੋਂ ਪਾਰ ਲੰਘਦਾ ਹੈ। ਸੋ ਰਾਹ ਇੱਕੋ ਹੈ, Guru ਦੇ ਸ਼ਬਦ ਤੇ ਤੁਰਨਾ, Guru ਦੇ ਹੁਕਮ 'ਤੇ ਚੱਲ ਕੇ ਇਸ ਤੋਂ ਪਾਰ ਲੰਘਿਆ ਜਾ ਸਕਦਾ ਹੈ। Guru ਪਿਆਰੋ, ਸਿੱਧ ਪਹਿਲਾਂ Guru ਸਾਹਿਬ ਨੂੰ ਬਾਲਕ ਕਹਿ ਕੇ ਬੁਲਾ ਰਹੇ ਸਨ, ਬਾਲੇ ਕਹਿ ਕੇ ਬੁਲਾ ਰਹੇ ਸਨ, ਪਰ ਜਦ ਗੁੱਝੇ ਸਵਾਲਾਂ ਦੇ ਸਰਲ ਜਵਾਬ ਮਿਲੇ ਤਾਂ ਹੁਣ ਪੁਰਖਾ ਕਹਿਣ ਲੱਗੇ ਤੇ ਪੁੱਛਦੇ ਹਨ ਕਿ ਕਿਤ ਬਿਧ ਪੁਰਖਾ ਜਨਮ ਵਟਾਇਆ, ਭਾਵ ਐ ਪੁਰਖਾ, ਐ ਭਲੇ ਪੁਰਸ਼, ਸਾਨੂੰ ਇਹ ਦੱਸ ਕਿ ਤੁਸੀਂ ਕਿਸ ਤਰੀਕੇ ਨਾਲ ਆਪਣਾ ਜਨਮ ਵਟਾਇਆ। ਸਾਨੂੰ ਤੇ ਜਨਮ ਪਲਟਣ ਲਈ ਲੱਖਾਂ ਅਡੰਬਰ ਕਰਨੇ ਪੈਂਦੇ ਹਨ, ਤੁਸੀਂ ਆਪਣਾ ਜਨਮ ਜੀਵਨ ਕਿਵੇਂ ਪਲਟਿਆ?
ਤਾਂ Guru ਸਾਹਿਬ ਨੇ ਉੱਤਰ ਦਿੱਤਾ ਕਿ ਸਤਿਗੁਰ ਕੈ ਜਨਮੇ ਗਵਨ ਮਿਟਾਇਆ। Guru ਬਾਬਾ ਜੀ ਉੱਤਰ ਦਿੰਦੇ ਹਨ ਕਿ ਸਤਿਗੁਰੂ ਦੇ ਘਰ ਸਾਡਾ ਜਨਮ ਹੋਇਆ, ਭਾਵ ਸ਼ਬਦ Guru ਦਾ ਗਿਆਨ ਉਪਦੇਸ਼ ਸੁਣ ਕੇ ਜੀਵਨ ਨੂੰ ਪਲਟਿਆ, ਭਾਵ ਜੀਵਨ 'ਚ ਪਰਿਵਰਤਨ ਆਇਆ, ਤਾਂ ਇੰਜ ਆਵਾਗਮਨ ਮਿਟਾਇਆ ਹੈ, ਇੰਜ ਸਤਿਗੁਰੂ ਦੇ ਘਰ ਜਨਮ ਲੈ ਕੇ ਜੀਵਨ ਪਲਟਿਆ ਹੈ। ਸਿੱਧ ਸਭਾ ਪੁੱਛਦੀ ਹੈ ਕਿ ਕਿਤ ਵਿਦ ਆਸਾਂ ਮਨਸਾ ਖਾਈ, ਭਾਵ ਕਿਸ ਤਰੀਕੇ ਨਾਲ ਆਸਾਂ ਮਨਸਾ ਨੂੰ ਖਾ ਲਿਆ ਹੈ, ਭਾਵ ਜਗਤ ਆਸਾਂ ਵਿੱਚ ਮਨ ਦੇ ਫੁਰਨਿਆਂ 'ਚ ਫਸਿਆ ਹੈ, ਤੁਸੀਂ ਕਿਸ ਤਰੀਕੇ ਨਾਲ ਇਸ ਤੋਂ ਬਚਿਓ? ਤਾਂ Guru ਸਾਹਿਬ ਜਵਾਬ ਦਿੰਦੇ ਹਨ ਕਿ ਮਨਸਾ ਆਸਾਂ ਸ਼ਬਦ ਜਲਾਈ। ਆਸਾਂ ਮਨਸਾ ਭਾਵ ਮਨ ਦੇ ਫੁਰਨੇ ਤੇ ਦੁਨੀਆ ਵਾਲੀਆਂ ਆਸਾਂ ਅਸਾਂ Guru ਦੇ ਸ਼ਬਦ ਰਾਹੀਂ ਹੀ ਸਾੜ ਦਿੱਤੀਆਂ ਹਨ, ਇੰਜ ਇਸ ਤੋਂ ਅਸੀਂ ਬਚੇ ਹਾਂ। ਕਿਤ ਵਿਦ ਜੋਤ ਨਿਰੰਤਰ ਪਾਈ। ਸਿੱਧ ਪੁੱਛਦੇ ਹਨ ਕਿ ਐ ਨਾਨਕ, ਐ ਪੁਰਖਾ, ਦੱਸੋ ਕਿ ਕਿਸ ਤਰੀਕੇ ਨਾਲ ਤੁਸਾਂ ਇੱਕ ਰਸ ਵਿਆਪਕ ਰੱਬੀ ਜੋਤ ਪ੍ਰਾਪਤ ਕੀਤੀ ਹੈ। ਇਸ ਦੇ ਜਵਾਬ 'ਚ Guru ਸਾਹਿਬ ਫਰਮਾਉਂਦੇ ਹਨ ਕਿ ਗੁਰਮੁਖ ਜੋਤ ਨਿਰੰਤਰ ਪਾਏ, ਭਾਵ Guru ਦੁਆਰਾ Guru ਦੇ ਸਨਮੁਖ ਹੋਇਆਂ ਹੀ ਪ੍ਰਮਾਤਮਾ ਦੀ ਨਿਰੰਤਰ ਜੋਤ ਜੋ ਇੱਕ ਰਸ ਵਿਆਪਕ ਹੈ ਉਹ ਪ੍ਰਾਪਤ ਕੀਤੀ ਹੈ। ਸਿੱਧ ਸਵਾਲ ਤੇ ਸਵਾਲ Guru ਸਾਹਿਬ ਨੂੰ ਕਰ ਰਹੇ ਹਨ, ਜਿਸ ਚੋਂ ਅਗਲਾ ਸਵਾਲ ਕੀਤਾ ਕਿ ਬਿਨ ਦੰਤਾਂ ਕਿਉ ਖਾਈਐ ਸਾਰ, ਬਿਨਾਂ ਦੰਦਾਂ ਤੋਂ ਲੋਹਾ ਕਿਵੇਂ ਖਾਇਆ ਜਾਏ? ਕਹਿਣ ਤੋਂ ਭਾਵ ਕਿ ਮਾਇਆ ਦਾ ਇਹ ਜਗਤ ਜੋ ਲੋਹੇ ਦੀ ਤਰ੍ਹਾਂ ਸਖਤ ਹੈ, ਇਸ ਨੂੰ ਕਿਵੇਂ ਖਾਧਾ ਜਾਵੇ, ਕਿਵੇਂ ਮਿਟਾਇਆ ਜਾਏ? ਤਾਂ Guru ਸਾਹਿਬ ਔਖੇ ਸਵਾਲ ਦੇ ਵੀ ਸੌਖੇ ਸ਼ਬਦਾਂ 'ਚ ਜਵਾਬ ਦਿੰਦੇ ਹੋਏ ਫਰਮਾਉਂਦੇ ਹਨ ਕਿ ਤ੍ਰੈ ਗੁਣ ਮੇਟੇ ਖਾਈਐ ਸਾਰ, ਭਾਵ ਜੇ ਲੋਹੇ ਨੂੰ ਚਬਾਉਣਾ ਹੈ, ਜੇ ਇਸ ਨੂੰ ਮਾਤ ਦੇਣੀ ਹੈ ਤਾਂ ਤ੍ਰੈ ਗੁਣਾਂ ਨੂੰ ਮੇਟੋ, ਭਾਵ ਰਜੋ ਤਮੋ ਸਤੋ ਨੂੰ ਦੂਰ ਕਰਕੇ ਮਨ ਦੇ ਪ੍ਰਭਾਵ ਤੋਂ ਮੁਕਤ ਹੋ ਕੇ ਲੋਹੇ ਰੂਪੀ ਮਾਇਆ ਰੂਪੀ ਕਰੜੇ ਜਗਤ ਨੂੰ ਖਾਧਾ ਜਾ ਸਕਦਾ ਹੈ, ਜਿੱਤਿਆ ਜਾ ਸਕਦਾ ਹੈ। ਇਸ ਤੋਂ ਬਾਅਦ ਅਗਲਾ ਸਵਾਲ ਸ੍ਰਿਸ਼ਟੀ ਬਾਰੇ। ਆਦਿ ਕੋ ਕਵਨ ਵਿਚਾਰ ਕਥੀਅਲੇ ਸੁਨ ਕਹਾਂ ਕਰ ਵਾਸੋ, ਭਾਵ ਤੁਸੀਂ ਸ੍ਰਿਸ਼ਟੀ ਦੇ ਮੁੱਢ ਦਾ ਕੀ ਵਿਚਾਰ ਦੱਸਦੇ ਹੋ ਅਤੇ ਜਦ ਸ੍ਰਿਸ਼ਟੀ ਹੀ ਨਹੀਂ ਸੀ ਉਦੋਂ ਅਕਾਲ ਪੁਰਖ, ਤਦੋਂ ਅਫੁਰ ਪ੍ਰਮਾਤਮਾ ਦਾ ਟਿਕਾਣਾ ਕਿੱਥੇ ਸੀ? ਤਾਂ Guru ਸਾਹਿਬ ਇਸ ਦਾ ਜਵਾਬ ਦਿੰਦੇ ਹਨ ਕਿ ਆਦਿ ਕੋ ਬਿਸਮਾਦ ਵਿਚਾਰ ਕਥੀਅਲੇ ਸੁਨ ਨਿਰੰਤਰ ਵਾਸ ਲਿਆ, ਭਾਵ ਸ੍ਰਿਸ਼ਟੀ ਦੇ ਮੁੱਢ ਦਾ ਕੀ ਵਿਚਾਰ ਕਰੀਏ, ਆਦਿ ਦਾ ਵਿਚਾਰ ਤਾਂ ਅਚਰਜ ਹੀ ਅਚਰਜ ਕਿਹਾ ਜਾ ਸਕਦਾ ਹੈ, ਵਿਸਮਾਦ ਹੀ ਕਿਹਾ ਜਾ ਸਕਦਾ ਹੈ, ਕਿਉਂਕਿ ਉਦੋਂ ਕੇਵਲ ਅਫੁਰ ਅਵਸਥਾ ਵਿੱਚ ਪਰਮਾਤਮਾ ਨੇ ਆਪ ਆਪਣੇ ਅੰਦਰ ਹੀ ਵਾਸਾ ਕੀਤਾ ਹੋਇਆ ਸੀ। ਸੋ ਜਦੋਂ ਸ੍ਰਿਸ਼ਟੀ ਨਹੀਂ ਸੀ ਉਦੋਂ ਉਹ ਆਪ ਹੀ ਆਪ ਸੀ ਅਤੇ ਹੁਣ ਵੀ ਉਹ ਆਪ ਹੀ ਹਰ ਜਗ੍ਹਾ ਹੈ, ਅਤੇ ਜਦ ਸ੍ਰਿਸ਼ਟੀ ਨੂੰ ਬਣਾਇਆ ਤਾਂ ਉਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਸਿਰਫ ਆਨੰਦ ਹੀ ਲਿਆ ਜਾ ਸਕਦਾ ਹੈ।
ਅਗਲੇ ਸਵਾਲ ਕਿ ਗਿਆਨ ਕੀ ਮੁਦਰਾ ਕਵਨ ਕਥੀਅਲੇ ਘਟ ਘਟ ਕਵਨ ਨਿਵਾਸੋ। ਭਾਵ ਕਿ ਗਿਆਨ ਦੀ ਕਿਹੜੀ ਮੁਦਰਾ ਹੈ, ਨਿਸ਼ਾਨੀ ਹੈ। ਦੂਜਾ, ਹਰੇਕ ਹਿਰਦੇ ਵਿੱਚ ਕਿਸ ਦਾ ਨਿਵਾਸ ਜਾਂ ਟਿਕਾਣਾ ਹੈ। Guru ਸਾਹਿਬ ਇਸ ਦਾ ਜਵਾਬ ਦਿੰਦੇ ਹਨ ਕਿ ਅਕਲਪਤ ਮੁਦਰਾ ਗੁਰ ਗਿਆਨ ਵਿਚਾਰਿਅਲੇ ਘਟ ਘਟ ਸਾਚਾ ਸਰਬ ਜੀਆ। ਸਿੱਧਾਂ ਨੇ ਪੁੱਛਿਆ ਕਿ ਕਿਹੜਾ ਗਿਆਨ? Guru ਸਾਹਿਬ ਨੇ ਫਰਮਾਇਆ, ਗੁਰੂ ਗਿਆਨ ਭਾਵ Guru ਦਾ ਗਿਆਨ ਜੋ ਕਲਪਨਾ ਤੋਂ ਰਹਿਤ ਹੈ, ਇਹੀ ਅਸਲੀ ਮੁਦਰਾ ਹੈ, ਨਿਸ਼ਾਨੀ ਹੈ। ਅਸਾਂ ਉਸ ਦੀ ਵਿਚਾਰ ਕੀਤੀ ਹੈ ਅਤੇ ਸਾਰੇ ਜੀਆਂ ਵਿੱਚ, ਘਟਾਂ ਘਟਾਂ ਵਿੱਚ ਉਹ ਸੱਚਾ ਪ੍ਰਭੂ, ਸੱਚਾ ਪਰਮਾਤਮਾ ਵਸ ਰਿਹਾ ਹੈ। ਇੱਕ ਹੋਰ ਸਵਾਲ ਕਿ ਕਹਾਂ ਤੇ ਆਵੈ, ਕਹਾਂ ਇਹ ਜਾਵੈ, ਕਹਾਂ ਇਹ ਰਹੈ ਸਮਾਈ। ਭਾਵ ਕਿ ਜੀਵ ਕਿੱਥੋਂ ਆਉਂਦਾ ਹੈ, ਕਿੱਥੇ ਜਾਂਦਾ ਹੈ, ਕਿੱਥੇ ਟਿਕਿਆ ਰਹਿੰਦਾ ਹੈ, ਭਾਵ ਜੀਵ ਕਿਵੇਂ ਜੀਵਨ ਬਤੀਤ ਕਰਦਾ ਹੈ। ਇਸ ਦੇ ਜਵਾਬ 'ਚ Guru ਸਾਹਿਬ ਨੇ ਫਰਮਾਇਆ, ਹੁਕਮੇ ਆਵੈ ਹੁਕਮੇ ਜਾਵੈ ਹੁਕਮੇ ਰਹੈ ਸਮਾਈ। ਭਾਵ ਜੀਵ ਰੱਬ ਦੇ ਹੁਕਮ ਵਿੱਚ ਹੀ ਇੱਥੇ ਆਉਂਦਾ ਹੈ, ਹੁਕਮ ਵਿੱਚ ਹੀ ਇੱਥੋਂ ਤੁਰ ਜਾਂਦਾ ਹੈ ਅਤੇ ਜੀਵ ਨੂੰ ਹੁਕਮ ਵਿੱਚ ਹੀ ਜੀਵਨ ਬਤੀਤ ਕਰਨਾ ਪੈਂਦਾ ਹੈ। ਇਸ ਤੋਂ ਬਾਅਦ ਕੁਝ ਹੋਰ ਸਵਾਲ, ਕਵਨ ਮੂਲ ਕਵਨ ਮਤ ਵੇਲਾ। ਇਸ ਸਵਾਲ 'ਚ ਸਿੱਧ ਸਭਾ ਪੁੱਛਦੀ ਹੈ ਕਿ ਜੀਵਨ ਦਾ ਮੂਲ ਕੀ ਹੈ ਅਤੇ ਇਸ ਜੀਵਨ ਅੰਦਰ ਕਿਹੜੀ ਸਿੱਖਿਆ ਲੈਣ ਦਾ ਸਮਾਂ ਹੈ। Guru ਸਾਹਿਬ ਨੇ ਫਰਮਾਇਆ, ਪਵਨ ਆਰੰਭ ਸਤਿਗੁਰ ਮਤ ਵੇਲਾ। ਪ੍ਰਾਣ ਹੀ ਹਸਤੀ ਦਾ, ਪਵਨ ਹੀ ਜੀਵਨ ਦਾ ਮੁੱਢ ਹੈ ਅਤੇ ਮਨੁੱਖਾ ਜਨਮ ਹੀ, ਇਹ ਵੇਲਾ ਹੀ ਸਤਿਗੁਰ ਦੀ ਸਿੱਖਿਆ ਲੈਣ ਦਾ ਉੱਤਮ ਵੇਲਾ ਹੈ। ਇੱਕ ਹੋਰ ਸਵਾਲ ਜੋ ਸਾਡੇ ਸਾਰਿਆਂ ਦੇ ਚੇਤੇ 'ਚ ਹੈ, ਤੇਰਾ ਕਵਨ Guru ਜਿਸ ਕਾ ਤੂੰ ਚੇਲਾ। ਭਾਵ ਤੇਰਾ Guru ਕੌਣ ਹੈ ਜਿਸ ਦਾ ਤੂੰ ਚੇਲਾ ਹੈ? ਤਾਂ Guru ਸਾਹਿਬ ਇਸ ਦਾ ਜਵਾਬ ਦਿੰਦੇ ਹਨ ਕਿ ਸ਼ਬਦ Guru ਸੁਰਤ ਧੁਨ ਚੇਲਾ। ਭਾਵ ਮੇਰਾ Guru ਸ਼ਬਦ ਹੈ ਅਤੇ ਮੇਰੀ ਸੁਰਤ ਸ਼ਬਦ ਦਾ ਚੇਲਾ ਹੈ, Sikh ਹੈ। Guru ਪਿਆਰੋ, ਕਈ ਵਾਰ ਲੋਕ ਕਹਿੰਦੇ ਹਨ ਕਿ Guru ਸਾਹਿਬ ਦਾ Guru ਕੋਈ ਸਰੀਰ ਸੀ, ਕੋਈ ਕਿਸੇ ਸੰਤ ਦਾ ਨਾਮ ਲੈ ਲੈਂਦਾ ਹੈ, ਕੋਈ ਕਿਸੇ ਭਗਤ ਦਾ, ਪਰ Guru ਸਾਹਿਬ ਨੇ ਫਰਮਾਇਆ ਕਿ ਸਰੀਰ ਮੇਰਾ Guru ਨਹੀਂ ਹੈ, ਮੇਰਾ Guru ਹੈ ਸ਼ਬਦ, ਉਹ ਸ਼ਬਦ ਜਿਸ ਤੋਂ ਇਹ ਬ੍ਰਹਿਮੰਡ ਬਣਿਆ, ਜੋ ਘਟ ਘਟ ਅੰਦਰ ਵਸਿਆ ਹੋਇਆ ਹੈ। ਅਗਲਾ ਸਵਾਲ, ਕਵਨ ਕਥਾ ਲੈ ਰਹਿ ਨਿਰਾਲੇ। ਭਾਵ ਕਿ ਉਹ ਕਿਹੜੀ ਕਥਾ ਹੈ ਜਿਸ ਨੂੰ ਕਰਕੇ ਤੁਸੀਂ ਮੋਹ ਮਾਇਆ ਤੋਂ ਨਿਰਾਲੇ ਰਹਿੰਦੇ ਹੋ, ਜਾਂ ਕਿਸ ਗੱਲ ਨਾਲ ਤੁਸੀਂ ਨਿਰਲੇਪ ਰਹਿੰਦੇ ਹੋ? ਤਾਂ Guru ਸਾਹਿਬ ਨੇ ਜਵਾਬ ਦਿੱਤਾ, ਅਕਥ ਕਥਾ ਲੈ ਰਹੋ ਨਿਰਾਲਾ। ਭਾਵ ਮੈਂ ਅਕਥ ਪ੍ਰਭੂ ਦੀਆਂ ਗੱਲਾਂ ਕਰਕੇ, ਭਾਵ ਗੁਣ ਗਾ ਗਾ ਕੇ, ਕਥਾ ਕਰ ਕਰਕੇ ਮਾਇਆ ਤੋਂ ਨਿਰਲੇਪ ਰਹਿੰਦਾ।
ਅਗਲਾ ਸਵਾਲ ਕਿ ਮੈਣ ਕੇ ਦੰਤ ਕਿਉ ਖਾਈਐ ਸਾਰ। ਸਵਾਲ ਕਿ ਮੋਮ ਦੇ ਦੰਦਾਂ ਨਾਲ ਲੋਹਾ ਕਿਵੇਂ ਖਾਧਾ ਜਾਏ? Guru ਸਾਹਿਬ ਨੇ ਫਰਮਾਇਆ, ਜਗ ਕਰੜਾ ਮਨਮੁਖ ਗਾਵਾਰ, ਸ਼ਬਦ ਕਮਾਈਐ ਖਾਈਐ ਸਾਰ। ਭਾਵ ਜੋ ਮਨਮੁਖ ਗਵਾਰ ਮਨ ਦੇ ਪਿੱਛੇ ਤੁਰਦਾ ਹੈ, ਉਹਦੇ ਲਈ ਜਗਤ ਕਰੜਾ ਹੈ, ਭਾਵ ਜੀਵਨ ਦੁੱਖਾਂ ਦੀ ਖਾਣ ਹੈ। ਇਹ ਜਗਤ ਦਾ ਦੁਖਦਾਈ ਪਨ ਰੂਪੀ ਲੋਹਾ ਤਦੋਂ ਹੀ ਖਾਧਾ ਜਾ ਸਕਦਾ ਹੈ ਜੇ ਸਤਿਗੁਰੂ ਦਾ ਸ਼ਬਦ ਕਮਾਈਏ। ਬਸ ਇਹੀ ਹੈ ਮੋਮ ਦੇ ਦੰਦਾਂ ਨਾਲ ਲੋਹੇ ਨੂੰ ਚੱਬਣਾ। ਅਗਲਾ ਸਵਾਲ ਕਿ ਹਿਵੈ ਕਾਂ ਘਰ ਮੰਦਰ ਅਗਨ ਪਿਰਾਹਨ, ਕਵਨ ਗੁਫਾ ਜਿਤ ਰਹੇ ਅਵਾਹਨ। ਸਵਾਲ ਕਿ ਜੇ ਬਰਫ਼ ਦਾ ਮੰਦਰ ਹੋਵੇ ਤੇ ਉਸ ਉੱਤੇ ਅੱਗ ਦਾ ਚੋਲਾ ਹੋਵੇ ਤਾਂ ਦੱਸੋ ਇਹੋ ਜਿਹੀ ਉਹ ਕਿਹੜੀ ਗੁਫਾ ਹੈ, ਉਹ ਕਿਹੜੀ ਅੱਗ ਹੈ? ਤਾਂ ਇਸ ਦਾ ਜਵਾਬ Guru ਸਾਹਿਬ ਦਿੰਦੇ ਹਨ ਕਿ ਅੰਤਰ ਬਾਹਰ ਏਕੋ ਜਾਣੈ, ਨਾਨਕ ਅਗਨ ਮਰੈ ਸਤਿਗੁਰ ਕੈ ਭਾਣੈ। ਭਾਵ ਰੱਬੀ ਕੋਮਲਤਾ ਤੇ ਸ਼ਾਂਤੀ ਵਾਲੇ ਗੁਣ ਬਰਫ਼ ਸਮਾਨ ਹਨ ਅਤੇ ਅੱਗ ਹੈ ਤ੍ਰਿਸ਼ਨਾ। ਸੋ ਤ੍ਰਿਸ਼ਨਾ ਦੀ ਅੱਗ ਤੋਂ ਬਚਣ ਲਈ ਇੱਕੋ ਹੀ ਤਰੀਕਾ ਹੈ ਕਿ ਮਨੁੱਖ Guru ਦੀ ਰਜ਼ਾ ਵਿੱਚ ਤੁਰੇ ਤੇ ਹਰ ਥਾਂ ਇੱਕ ਪਰਮਾਤਮਾ ਨੂੰ ਹੀ ਵੇਖੇ। Guru ਦੀ ਰਜ਼ਾ ਦੇ ਅੰਦਰ ਰਹਿਣਾ ਇੱਕ ਐਸੀ ਗੁਫਾ ਹੈ, ਬਰਫ਼ ਦੀ ਗੁਫਾ ਹੈ, ਜਿੱਥੇ ਤ੍ਰਿਸ਼ਨਾ ਦੀ ਅੱਗ ਉਸ ਦਾ ਕੁਝ ਵਿਗਾੜ ਨਹੀਂ ਸਕਦੀ, ਉਸ ਦੀ ਅੰਦਰਲੀ ਆਤਮਿਕ ਸ਼ਾਂਤੀ ਨੂੰ ਕਦੇ ਮੁਕਾ ਨਹੀਂ ਸਕਦੀ। ਇਸ ਤੋਂ ਬਾਅਦ ਕੁਝ ਹੋਰ ਰਮਜ ਭਰੇ ਸਵਾਲ ਸਿੱਧ ਕਰਦੇ ਹਨ, ਜਿਵੇਂ ਕਿ ਕਵਨ ਮੁਖ ਚੰਦ ਹਿਵੈ ਕਰ ਛਾਇਆ। ਭਾਵ ਕਿਸ ਤਰ੍ਹਾਂ ਮਨੁੱਖ ਦੇ ਮਨ ਵਿੱਚ ਸ਼ੀਤਲਤਾ ਦਾ ਘਰ ਚੰਦਰਮਾ ਟਿਕਿਆ ਰਹੇ, ਭਾਵ ਕਿਸ ਤਰ੍ਹਾਂ ਮਨ ਵਿੱਚ ਸਦਾ ਠੰਡ ਬਣੀ ਰਹੇ। Guru ਸਾਹਿਬ ਨੇ ਫਰਮਾਇਆ, ਸ਼ਬਦ ਭਾਖਤ ਸਸ ਜੋਤ ਅਪਾਰਾ। ਭਾਵ ਸਤਿਗੁਰ ਦਾ ਸ਼ਬਦ ਉਚਾਰਦਿਆਂ ਹਿਰਦੇ ਵਿੱਚ ਚੰਦਰਮਾ ਦੀ ਅਪਾਰ ਜੋਤ ਪ੍ਰਗਟ ਹੋ ਜਾਂਦੀ ਹੈ, ਭਾਵ ਇੰਜ ਮਨ ਵਿੱਚ ਸਦਾ ਸ਼ਾਂਤੀ ਰਹਿੰਦੀ ਹੈ। ਇਸ ਤੋਂ ਅਗਲਾ ਸਵਾਲ, ਕਵਨ ਮੁਖ ਸੂਰਜ ਤਪੈ ਤਪਾਇਆ। ਭਾਵ ਕਿਸ ਤਰ੍ਹਾਂ ਮਨ ਵਿੱਚ ਗਿਆਨ ਦਾ ਸੂਰਜ ਤਪਾਇਆ ਤਪਦਾ ਰਹੇ। ਕਹਿਣ ਤੋਂ ਭਾਵ ਕਿਵੇਂ ਗਿਆਨ ਦਾ ਪ੍ਰਕਾਸ਼ ਸਦਾ ਮਨ ਅੰਦਰ ਬਣਿਆ ਰਹੇ। ਇਸ ਦੇ ਜਵਾਬ 'ਚ Guru ਸਾਹਿਬ ਕਿਰਪਾ ਕਰਦੇ ਹਨ ਕਿ ਸਸ ਘਰ ਸੂਰ ਵਸੈ ਮਿਟੈ ਅੰਧਿਆਰਾ। ਚੰਦਰਮਾ ਦੇ ਘਰ ਵਿੱਚ ਸੂਰਜ ਆ ਵਸਦਾ ਹੈ, ਭਾਵ ਸ਼ਾਂਤ ਹਿਰਦੇ ਵਿੱਚ ਜਦ ਗਿਆਨ ਦਾ ਸੂਰਜ ਚੜ੍ਹ ਪੈਂਦਾ ਹੈ ਤਦੋਂ ਅਗਿਆਨਤਾ ਦਾ ਹਨੇਰਾ ਮਿਟ ਜਾਂਦਾ ਹੈ, ਤਦੋਂ ਸਦਾ ਗਿਆਨ ਦਾ ਪ੍ਰਕਾਸ਼ ਬਣਿਆ ਰਹਿੰਦਾ ਹੈ, ਸਦਾ ਸੂਰਜ ਚੜ੍ਹਿਆ ਰਹਿੰਦਾ ਹੈ। ਅਗਲਾ ਸਵਾਲ, ਕੁਬੁੱਧ ਚਵਾਵੇ ਸੋ ਕਿਤ ਠਾਏ। ਭਾਵ ਕਿ ਉਹ ਕਿਹੜੀ ਥਾਂ ਹੈ ਜਿੱਥੇ ਜਾ ਕੇ ਮਨੁੱਖ ਖੋਟੀ ਮੱਤ ਦੂਰ ਕਰ ਲੈਂਦਾ ਹੈ? ਇਸ ਦਾ ਜਵਾਬ, ਕਬੁੱਧ ਮਿਟੈ ਗੁਰ ਸ਼ਬਦ ਵਿਚਾਰ। Guru ਸਾਹਿਬ ਨੇ ਫਰਮਾਇਆ ਉਹ ਥਾਂ ਹੈ Guru ਦਾ ਸ਼ਬਦ। ਸਤਿਗੁਰ ਦਾ ਸ਼ਬਦ ਵਿਚਾਰਿਆ ਕੁਬੁੱਧ ਭਾਵ ਭੈੜੀ ਮੱਤ ਦੂਰ ਹੁੰਦੀ ਹੈ। ਸੋ ਸ਼ਬਦ ਕਾ ਕਹਾਂ ਵਾਸ ਕਥੀਅਲੇ, ਜਿਤ ਤਰੀਐ ਭਵਜਲ ਸੰਸਾਰੋ। ਜੋਗੀਆਂ ਦਾ ਸਵਾਲ ਕਿ ਉਹ ਸ਼ਬਦ ਦਾ ਵਾਸਾ ਕਿੱਥੇ ਕਿਹਾ ਜਾਂਦਾ ਹੈ ਜਿਸ ਸ਼ਬਦ ਦੁਆਰਾ ਸੰਸਾਰ ਸਾਗਰ ਤੋਂ ਤਰਿਆ ਜਾਂਦਾ ਹੈ? Guru ਸਾਹਿਬ ਨੇ ਜਵਾਬ ਦਿੱਤਾ, ਸੋ ਸ਼ਬਦ ਕੋ ਨਿਰੰਤਰ ਵਾਸ ਅਲਖੰ ਜਹ ਦੇਖਾਂ ਤਹ ਸੋਈ। ਉਸ ਸ਼ਬਦ ਦਾ ਪਸਾਰਾ ਹਰੇਕ ਦੇ ਅੰਦਰ ਇੱਕ ਰਸ ਹੈ, ਭਾਵ ਉਹ ਸ਼ਬਦ ਹਰ ਥਾਂ ਭਰਪੂਰ ਹੈ। ਸ਼ਬਦ ਅਲਖ ਅਕਾਲ ਪੁਰਖ ਹੈ, ਮੈਂ ਜਿੱਧਰ ਵੇਖਦਾ ਹਾਂ ਉਹ ਸ਼ਬਦ ਹੀ ਸ਼ਬਦ ਹੈ। ਸਿੱਧ ਸਭਾ ਹੋਰ ਸਵਾਲ ਕਰਦੇ ਹੋਏ ਪੁੱਛਦੀ ਹੈ ਕਿ ਮਨ ਕਾ ਜੀਉ ਪਵਨ ਕਥੀਅਲੇ, ਪਵਨ ਕਹਾਂ ਰਸ ਖਾਈ। ਭਾਵ ਤਨ ਤਾਂ ਪ੍ਰਾਣਾ ਕਰਕੇ ਚੱਲ ਰਿਹਾ, ਪਰ ਮਨ ਦਾ ਆਸਰਾ ਵੀ ਪ੍ਰਾਣ ਕਹਿੰਦੇ ਨੇ, ਪਰ ਉਹ ਪ੍ਰਾਣ ਹੈ ਕਿਹੜੇ ਤੇ ਉਹ ਖੁਰਾਕ ਕਿੱਥੋਂ ਲੈਂਦੇ ਨੇ? Guru ਸਾਹਿਬ ਨੇ ਫਰਮਾਇਆ, ਬਿਨ ਸ਼ਬਦੈ ਰਸ ਨ ਆਵੈ ਔਧੋ, ਹਉਮੈ ਪਿਆਸ ਨ ਜਾਈ। ਹੇ ਜੋਗੀ, ਸਤਿਗੁਰ ਦੇ ਸ਼ਬਦ ਤੋਂ ਬਿਨਾਂ ਪ੍ਰਾਣਾਂ ਨੂੰ ਰਸ ਨਹੀਂ ਆਉਂਦਾ। ਭਾਵ Guru ਦਾ ਸ਼ਬਦ ਹੀ ਪ੍ਰਾਣਾਂ ਦਾ ਆਸਰਾ ਹੈ, ਪ੍ਰਾਣਾਂ ਦੀ ਖੁਰਾਕ ਹੈ। Guru ਸ਼ਬਦ ਤੋਂ ਬਿਨਾਂ ਹਉਮੈ ਦੀ ਤ੍ਰੇਹ ਨਹੀਂ ਮਿਟਦੀ। ਕਵਣ ਬੁੱਧ ਜਿਤ ਅਸਥਿਰ ਰਹੀਐ, ਕਿਤ ਭੋਜਨ ਤ੍ਰਿਪਤਾਸੇ। ਅਗਲਾ ਸਵਾਲ ਕਿ ਉਹ ਕਿਹੜੀ ਮੱਤ ਹੈ ਜਿਸ ਦੇ ਰਾਹੀਂ ਮਨ ਸਦਾ ਟਿਕਿਆ ਰਹਿੰਦਾ ਹੈ ਤੇ ਉਹ ਕਿਹੜੀ ਖੁਰਾਕ ਹੈ ਜਿਹਦੇ ਨਾਲ ਮਨ ਸਦਾ ਰੱਜਿਆ ਰਹਿੰਦਾ ਹੈ? Guru ਸਾਹਿਬ ਜਵਾਬ ਦਿੰਦੇ ਹਨ ਕਿ ਨਾਨਕ ਦੁੱਖ ਸੁੱਖ ਸਮ ਕਰ ਜਾਪੈ, ਸਤਿਗੁਰ ਤੇ ਕਾਲ ਨ ਗ੍ਰਸੈ। ਭਾਵ Guru ਤੋਂ ਜੋ ਮੱਤ ਮਿਲਦੀ ਹੈ ਉਸ ਨਾਲ ਮਨ ਅਡੋਲ ਹੋ ਜਾਂਦਾ ਹੈ। ਸਤਿਗੁਰ ਦੀ ਮੱਤ ਨਾਲ ਦੁੱਖ ਤੇ ਸੁੱਖ ਇੱਕ ਸਮਾਨ ਜਾਪਦੇ ਹਨ। ਸਤਿਗੁਰ ਤੋਂ ਜੋ ਨਾਮ ਭੋਜਨ ਮਿਲਦਾ ਹੈ ਉਸ ਨਾਲ ਮਨ ਰੱਜਿਆ ਰਹਿੰਦਾ ਹੈ ਅਤੇ ਇਸ ਮੱਤ ਕਰਕੇ ਮੌਤ ਦਾ ਡਰ ਮਨ ਨੂੰ ਪੋ ਨਹੀਂ ਸਕਦਾ। ਤਾਂ ਇੰਜ ਸਤਿਗੁਰੂ ਦੀ ਮੱਤ 'ਚ ਮਨ ਟਿਕਿਆ ਰਹਿੰਦਾ ਹੈ ਅਤੇ ਸਤਿਗੁਰੂ ਦੀ ਮੱਤ ਭਾਵ ਨਾਮ ਭੋਜਨ ਹੀ ਇਸ ਮਨ ਦੀ ਅਸਲ ਖੁਰਾਕ ਹੈ ਜਿਸ ਨੂੰ ਖਾ ਕੇ ਮਨ ਰੱਜਿਆ ਰਹਿੰਦਾ ਹੈ। ਇਸ ਤੋਂ ਬਾਅਦ ਸਿੱਧ ਜੋਗੀ ਪੁੱਛਦੇ ਹਨ ਕਿ ਜਾਂ ਇਹ ਹਿਰਦਾ ਦੇਹ ਨ ਹੋਤੀ ਤੋ ਮਨ ਕੈਂਠੈ ਰਹਤਾ। ਭਾਵ ਜਦੋਂ ਹਿਰਦਾ ਨਹੀਂ ਸੀ, ਦੇਹੀ ਨਹੀਂ ਸੀ, ਤਦੋਂ ਮਨ ਕਿੱਥੇ ਰਹਿੰਦਾ ਸੀ? ਇਹਦੇ ਬਾਰੇ ਵੀ Guru ਪਾਤਸ਼ਾਹ ਨੇ ਫਰਮਾਇਆ ਕਿ ਹਿਰਦਾ ਦੇਹ ਨ ਹੋਤੀ ਔਧੋ ਤੋ ਮਨ ਸੁਨ ਰਹਿ ਬੈਰਾਗੀ। ਭਾਵ ਇਹ ਉਦੋਂ ਜਦੋਂ ਨਾ ਹਿਰਦਾ ਸੀ ਨਾ ਸਰੀਰ ਸੀ, ਤਦੋਂ ਮਨ ਅਫੁਰ ਪ੍ਰਭੂ ਵਿੱਚ ਬੈਰਾਗੀ ਰੂਪ ਵਿੱਚ ਰਹਿੰਦਾ ਸੀ। ਨਾਲ ਹੀ ਜੋਗੀ ਪੁੱਛਦੇ ਹਨ ਕਿ ਨਾਭ ਕਮਲ ਅਸਤੰਭ ਨ ਹੋਤੋ ਤਾਂ ਪਵਨ ਕਵਨ ਕਰ ਸਹਿਤਾ। ਜਦੋਂ ਨਾਭੀ ਦਾ ਚੱਕਰ ਹੀ ਨਹੀਂ ਸੀ ਤਦੋਂ ਸਵਾਸ ਕਿੱਥੇ ਟਿਕਦੇ ਸਨ? Guru ਸਾਹਿਬ ਨੇ ਜਵਾਬ ਦਿੱਤਾ ਕਿ ਨਾਭ ਕਮਲ ਅਸਤੰਭ ਨ ਹੋਤੋ ਤਾਂ ਨਿਜ ਕਰ ਬਸਤੋ ਪਵਨ ਅਨਰਾਗੀ। ਜਦੋਂ ਨਾਭੀ ਚੱਕਰ ਦੀ ਥੰਮੀ ਨਹੀਂ ਸੀ ਤਦੋਂ ਪ੍ਰਾਣ ਵੀ ਅਕਾਲ ਪੁਰਖ ਵਿੱਚ ਹੀ ਟਿਕੇ ਹੋਏ ਸਨ।
ਇਸ ਤੋਂ ਬਾਅਦ ਜੋਗੀ ਪੁੱਛਦੇ ਹਨ ਕਿ ਰੂਪ ਨਾ ਹੋਤੋ ਰੇਖ ਨਾ ਕਾਈ, ਤਾਂ ਸ਼ਬਦ ਕਹਾਂ ਲਿਵ ਲਾਈ। ਸਵਾਲ ਕਿ ਜਦੋਂ ਕੋਈ ਰੂਪ ਰੇਖ ਨਹੀਂ ਸੀ ਤਦੋਂ ਸ਼ਬਦ ਨੇ ਕਿੱਥੇ ਲਿਵ ਲਾਈ ਹੋਈ ਸੀ? ਤਾਂ Guru ਸਾਹਿਬ ਨੇ ਫਰਮਾਇਆ, ਰੂਪ ਨ ਰੇਖਿਆ ਜਾਤ ਨ ਹੋਤੇ ਤੋ ਅਕੁਲੀਨ ਰਹਤੋ ਸ਼ਬਦ ਸੁਸਾਰ। ਭਾਵ ਜਦੋਂ ਜਗਤ ਦਾ ਕੋਈ ਰੂਪ ਰੇਖ ਨਹੀਂ ਸੀ ਤਦੋਂ ਇਹ ਸ੍ਰੇਸ਼ਟ ਸ਼ਬਦ ਜੋ ਦੁੱਤਰ ਸਾਗਰ ਤੋਂ ਤਾਰਦਾ ਹੈ, ਇਹ ਸ਼ਬਦ ਕੁੱਲ ਰਹਿਤ ਅਕਾਲ ਪੁਰਖ ਵਿੱਚ ਹੀ ਰਹਿੰਦਾ ਸੀ। ਸੋ Guru ਪਿਆਰੋ, ਇਹ ਸਨ ਕੁਝ ਸਵਾਲ ਜੋ ਸਿਧ ਗੋਸਟ ਬਾਣੀ ਵਿੱਚੋਂ ਲਏ ਗਏ ਹਨ। ਇਹਨਾਂ ਬਹੁਤ ਹੀ ਰਮਜ ਭਰੇ ਸਵਾਲਾਂ ਨੂੰ, ਔਖੇ ਸਵਾਲਾਂ ਨੂੰ Guru ਸਾਹਿਬ ਨੇ ਕਿੰਨੇ ਸਹਿਜ ਨਾਲ ਜਵਾਬ ਦਿੱਤੇ ਅਤੇ ਜੀਵਨ ਦੇ ਗੁੱਝੇ ਭੇਤਾਂ ਨੂੰ ਕਿੰਨੀ ਬਾਖੂਬੀ ਨਾਲ ਸਮਝਾਇਆ। ਐਸੇ ਗਿਆਨ ਦੇ ਪ੍ਰਕਾਸ਼ ਸਤਿਗੁਰੂ ਨਾਨਕ ਜੀ ਅੱਗੇ ਕੋਟਾਨ ਕੋਟ ਸਜਦਾ ਹੈ। ਪ੍ਰਣਾਮ ਹੈ ਜਿਨ੍ਹਾਂ ਸਾਨੂੰ ਇਹ ਅਨਮੋਲ ਬਾਣੀ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਅਤੇ ਸਮਝਾਇਆ ਕਿ ਇਸ ਜੀਵਨ ਨੂੰ ਕਿੰਜ ਜਿਉਣਾ ਹੈ, ਕਿੰਜ ਸੱਚ ਤੇ ਡਟੇ ਰਹਿਣਾ ਹੈ, ਕਿੰਜ Guru ਦੇ ਲੜ ਲੱਗਣਾ ਹੈ, ਕਿੰਜ ਹੁਕਮ 'ਚ ਰਹਿਣਾ ਹੈ, ਕਿੰਜ ਇੱਕ ਨਾਲ ਇੱਕ ਹੋਏ ਰਹਿਣਾ। ਤਾਂ ਬਹੁਤ ਸਾਰੇ ਸਵਾਲ Guru ਪਿਆਰੋ ਹੋਰ ਵੀ ਇਸ ਬਾਣੀ ਅੰਦਰ ਹਨ ਅਤੇ Sri Guru Granth Sahib ji ਅੰਦਰ ਭਰੇ ਹੀ ਪਏ ਹਨ, ਜਿਨ੍ਹਾਂ ਨੂੰ ਸਮਝਿਆ ਵਿਚਾਰਿਆ ਜੀਵਨ ਬਦਲਦਾ ਹੈ, ਮਨ ਅੰਦਰ ਗੁਣ ਪੈਦਾ ਹੁੰਦੇ ਹਨ। ਤਾਂ ਆਓ Guru ਸਾਹਿਬ ਦੀ ਬਾਣੀ ਨਾਲ ਜੁੜ ਕੇ ਅਸੀਂ ਵੀ ਆਪਣੇ ਜੀਵਨ ਨੂੰ ਸ਼ਿੰਗਾਰੀਏ, ਆਨੰਦ ਨਾਲ ਭਰੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।